ਕੈਨੇਡਾ ਵਿੱਚ ਪਾਰਸਲ ਤੇ ਸ਼ਿਪਮੈਂਟਸ ਦੇ ਰਾਹੀਂ ਕਈ ਕਿਲੋ ਦੀ ਮਾਤਰਾ ਵਿੱਚ ਡੋਡੇ ਪਹੁੰਚ ਰਹੇ ਨੇ। ਕੈਲਗਰੀ ਦੇ ਵਿੱਚ ਏਅਰਪੋਰਟ ਦੇ ਉੱਤੇ ਕੁਝ ਇਸ ਤਰ੍ਹਾਂ ਦੀਆਂ ਸ਼ਿਪਮੈਂਟਸ ਆਈਆਂ ਨੇ, ਜੋ ਕਿ ਕੈਲਗਰੀ ਕਮਰਸ਼ੀਅਲ ਆਪਰੇਸ਼ਨਸ ਤੇ ਨਾਲ ਹੀ CBSA ਦੇ ਅਧਿਕਾਰੀਆਂ ਦੇ ਵੱਲੋਂ ਮਿਲ ਕੇ 10 ਅਜਿਹੀਆਂ ਸ਼ਿਪਮੈਂਟਸ ਕਾਬੂ ਕੀਤੀਆਂ ਗਈਆਂ। 5 ਹਫ਼ਤੇ ਦੇ ਸਮੇਂ ਵਿੱਚ 28 ਕਿਲੋ ਡੋਡੇ ਜ਼ਬਤ ਕੀਤੇ ਗਏ ਨੇ। ਜੋ ਇਹ ਬਰਾਮਦਗੀਆਂ ਕੀਤੀਆਂ ਗਈਆਂ ਨੇ ਸ਼ਿਪਮੈਂਟਸ ਦੀਆਂ, ਜੋ ਕਿ ਪਾਰਸਲ ਭੇਜੇ ਜਾ ਰਹੇ ਸਨ, ਜਿਸ ਦੇ ਬਾਰੇ ਕੈਨੇਡਾ ਬਾਰਡਰ ਸਰਵਿਸ ਏਜੰਸੀ ਦੇ ਅਧਿਕਾਰੀਆਂ ਨੇ ਜਾਣਕਾਰੀ ਦਿੱਤੀ ਹੈ ਕਿ ਯੂਕੇ, ਇਟਲੀ ਤੇ ਭਾਰਤ ਤੋਂ ਇਹ ਸ਼ਿਪਮੈਂਟਸ ਪਹੁੰਚਾਈਆਂ ਜਾ ਰਹੀਆਂ ਸਨ। ਇਸ ਤੋਂ ਪਹਿਲਾਂ ਵੀ ਕਈ ਅਜਿਹੇ ਮਾਮਲੇ ਸਾਹਮਣੇ ਆਏ ਨੇ, ਜਿਸ ਦੇ ਵਿੱਚ CBSA ਦੇ ਅਧਿਕਾਰੀਆਂ ਨੇ ਜਾਣਕਾਰੀ ਪਹਿਲਾਂ ਵੀ ਦਿੱਤੀ ਸੀ ਕਿ ਵੈਨਕੂਵਰ ਏਅਰਪੋਰਟ ਦੇ ਉੱਤੇ ਵੀ ਕੁਝ ਸ਼ਿਪਮੈਂਟਸ ਪਹੁੰਚੀਆਂ ਸਨ, ਜਿਸ ਵਿੱਚ ਨਾ ਸਿਰਫ ਡੋਡੇ ਸਗੋਂ ਅਫੀਮ ਵੀ ਵੱਖੋ-ਵੱਖ ਤਰੀਕੇ ਦੇ ਨਾਲ ਪਾਰਸਲ ਦੇ ਰਾਹੀਂ ਭੇਜਣ ਦੀ ਕੋਸ਼ਿਸ਼ ਕੀਤੀ ਗਈ, ਜੋ ਕਿ ਅਧਿਕਾਰੀਆਂ ਨੇ ਉਸ ਨੂੰ ਕਾਬੂ ਕਰ ਲਿਆ। ਜਿਨ੍ਹਾਂ ਨੂੰ ਜੋ ਕੈਨੇਡਾ ਦੇ ਵਿੱਚ ਸ਼ਿਪਮੈਂਟ ਦੇ ਵਾਸਤੇ ਵੱਖ-ਵੱਖ ਜਿਵੇਂ ਕਿ ਲੋਸ਼ਨ ਜਾਂ ਫਿਰ ਜੋ ਜੈਮ ਦੇ ਪ੍ਰੋਡਕਟਸ ਦੇ ਡੱਬੇ ਹੁੰਦੇ ਨੇ, ਉਹਨਾਂ ਦੇ ਵਿੱਚ ਪਾ ਕੇ ਭੇਜਣ ਦੀ ਕੋਸ਼ਿਸ਼ ਕੀਤੀ ਗਈ ਸੀ। ਤੇ ਹੁਣ ਇਹ ਕੈਲਗਰੀ ਤੋਂ ਅਧਿਕਾਰੀਆਂ ਦੇ ਨਾਲ ਮਿਲ ਕੇ ਜੋ ਇਹ ਸ਼ਿਪਮੈਂਟਸ ਫੜੀਆਂ ਗਈਆਂ ਨੇ, ਜਿਸ ਦੇ ਵਿੱਚ 5 ਹਫ਼ਤੇ ਦੇ ਸਮੇਂ ਵਿੱਚ 28 ਕਿਲੋ ਡੋਡੇ ਜ਼ਬਤ ਕੀਤੇ ਗਏ ਨੇ।